ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਭਾਈ ਗੁਰਬਚਨ ਸਿੰਘ ਜੀ, ਜੋ ਗੁਰੂ ਘਰ ਦੇ ਕੀਰਤਨੀਏ ਨੇ, ਗੁਰੂ ਘਰ ਦੇ ਵਜ਼ੀਰ ਨੇ, ਸਾਡੇ ਕੋਲ ਪਹੁੰਚੇ ਨੇ। ਉਹਨਾਂ ਨਾਲ ਆਪਾਂ ਗੱਲਬਾਤ ਸ਼ੁਰੂ ਕਰਾਂਗੇ। ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਵਿਚਾਰਾਂ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ ਜੀ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਭਾਈ ਸਾਹਿਬ, ਸਭ ਤੋਂ ਪਹਿਲਾਂ ਸੰਗਤ ਨੂੰ ਇਹ ਦੱਸੋ ਵੀ ਤੁਹਾਡਾ ਜਿਹੜਾ ਕੀਰਤਨ ਦਾ ਸਫ਼ਰ ਸੀ ਉਹ ਕਿੱਥੋਂ ਸ਼ੁਰੂ ਹੋਇਆ, ਪਰਿਵਾਰਕ ਪਿਛੋਕੜ ਕੀ ਸੀ, ਉਹ ਤੁਸੀਂ ਸੰਗਤ ਨੂੰ ਦੱਸੋ।
ਪਰਿਵਾਰਕ ਪਿਛੋਕੜ ਤਾਂ ਸਾਡਾ ਹਿੰਦੂ ਧਰਮ ਨਾਲ ਸੰਬੰਧ ਰੱਖਦਾ ਸੀ, ਕਿਉਂਕਿ ਅਸੀਂ ਮਹੰਤ ਹਾਂ, ਵੈਰਾਗੀ ਹਾਂ।
ਠੀਕ।
ਤੇ ਠਾਕੁਰ ਦੁਆਰਿਆਂ ਦੇ ਵਿੱਚ ਸਾਡੇ ਵੱਡੇ ਵੱਡੇ ਵਡੇਰੇ ਜਿਹੜੇ ਉਹ ਸੇਵਾਵਾਂ ਕਰਦੇ ਨੇ, ਅੱਜ ਵੀ ਕਰਦੇ ਨੇ, ਪਹਿਲਾਂ ਵੀ ਕਰਦੇ ਸੀ। ਪਰ ਜਿਹੜਾ ਦਾਸ ਦਾ ਜਿਹੜਾ ਕੀਰਤਨ ਨਾਲ ਸੰਬੰਧ ਬਣਿਆ, ਉਹ ਬਣਿਆ ਜਦੋਂ ਪਹਿਲੀ ਵਾਰ ਮੈਂ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਜਿਹੜੇ ਕੀਰਤਨੀਏ ਨੇ, ਉਹਨਾਂ ਦੀ ਪਹਿਲੀ ਵਾਰ ਮੈਂ ਕਵਿਤਾ ਸੁਣੀ ਸੀ, ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ।
ਹੂੰ ਹਾਂਜੀ, ਬਹੁਤ ਵਧੀਆ ਉਹਨਾਂ ਦੀ।
ਉਹ ਮੈਂ ਪੰਜਵੀਂ ਕਲਾਸ ਦੇ ਵਿੱਚ ਹੁੰਦਾ ਸੀ ਤੇ ਉਹ ਪਹਿਲੀ ਵਾਰ ਜਦੋਂ ਮੈਂ ਸੁਣੀ, ਟੇਪ ਦੇ ਵਿੱਚ ਵੱਜਦੀ, ਸਾਡੇ ਗੁਰੂ ਘਰ ਵੱਜ ਰਹੀ ਸੀ।
ਹਾਂਜੀ।
ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਉਹਨਾਂ ਨੇ ਲੰਗਰ ਲਾਏ ਸੀ ਤੇ ਉਹ ਟੇਪ ਵੱਜਦੀ ਰਹੀ ਤਿੰਨ ਦਿਨ ਤੱਕ ਲਗਾਤਾਰ ਸ਼ਹੀਦੀ ਜੋੜ ਮੇਲ 'ਚ ਵੱਜਦੀ ਰਹੀ। ਉਹਦਾ ਅਸਰ ਮੇਰੇ ਤੇ ਕਾਫੀ ਹੋਇਆ ਤੇ ਉਹ ਮੈਨੂੰ ਚੰਗੀ ਲੱਗਦੀ ਸੀ, ਮੈਂ ਸੁਣਦਾ ਸੀ ਉਹਨੂੰ, ਦੁਹਰਾਉਂਦਾ ਸੀ, ਵਾਰ-ਵਾਰ ਗੁਣਗੁਣਾਉਂਦਾ ਸੀ ਛੋਟਾ ਹੁੰਦਾ। ਤੇ ਇੱਕ ਦਿਨ ਗੁਣਗੁਣਾਉਂਦੇ ਨੂੰ ਮੈਨੂੰ ਗੁਰਦੁਆਰੇ ਦੇ ਪ੍ਰਧਾਨ ਜੀ ਨੇ ਸੁਣ ਲਿਆ, ਸਾਡੇ ਗੁਰੂ ਗੁਰੂ ਘਰ ਦੇ।
ਅੱਛਾ ਜੀ।
ਸਾਡੇ ਮਾਨ ਸਾਹਿਬ ਪ੍ਰਧਾਨ ਹੁੰਦੇ ਸੀ।
ਅੱਛਾ ਜੀ।
ਉਹਨਾਂ ਨੇ ਸੁਣਿਆ ਤੇ ਉਹ ਕਹਿੰਦੇ ਵੀ ਬੇਟਾ, ਤੂੰ ਸਵੇਰੇ ਪ੍ਰਭਾਤ ਫੇਰੀ ਜਦੋਂ ਨਿਕਲੇਗੀ, ਉਦੋਂ ਪ੍ਰਭਾਤ ਫੇਰੀ ਦੇ ਵਿੱਚ ਤੂੰ ਇਹ ਕਵਿਤਾ ਸੰਗਤ ਦੇ ਵਿੱਚ ਸੁਣਾਉਣੀ ਹੈ।
ਹਾਂਜੀ।
ਮੈਂ ਪਹਿਲੀ ਵਾਰ ਉਹ ਕਵਿਤਾ ਜਿਹੜੀ ਬਿਨਾਂ ਹਾਰਮੋਨੀਅਮ ਤੋਂ, ਬਿਨਾਂ ਸਾਜ਼ਾਂ ਤੋਂ ਮੈਂ ਇਦਾਂ ਹੀ ਸੰਗਤ ਵਿੱਚ ਪੜ੍ਹੀ ਪਹਿਲਾਂ।
ਅੱਛਾ ਜੀ।
ਯਾਦ ਮੈਨੂੰ ਵੈਸੇ ਹੀ ਹੋ ਗਈ ਸੀ ਉਹ ਬਿਨਾਂ ਲਿਖੇ।
ਅੱਛਾ ਅੱਛਾ।
ਤੇ ਉਹ ਸੰਗਤ ਨੇ ਕਾਫੀ ਪਸੰਦ ਕੀਤੀ ਕਵਿਤਾ ਮੇਰੀ। ਉਹ ਕਵਿਤਾ ਕਰਕੇ ਮੇਰੀ ਪਛਾਣ ਹੌਲੀ ਹੌਲੀ, ਮੈਨੂੰ ਇਹ ਸ਼ੌਂਕ ਹੋ ਗਿਆ ਵੀ ਮੈਂ ਹਾਰਮੋਨੀਅਮ ਦੇ ਉੱਤੇ ਸ਼ਬਦ ਪੜ੍ਹਾਂ ਜਾਂ ਮੈਂ ਸਿੱਖਾਂ। ਤਾਂ ਫਿਰ ਉਹ ਹੌਲੀ ਹੌਲੀ ਕਰਕੇ ਸ਼੍ਰੀਨਗਰ ਵਾਲੇ ਜਿਹੜੇ ਭਾਈ ਹਰਜਿੰਦਰ ਸਿੰਘ ਜੀ, ਉਹਨਾਂ ਨੂੰ ਮੈਂ ਸੁਣਦਾ ਰਿਹਾ, ਸੁਣਦਾ ਰਿਹਾ, ਉਹਨਾਂ ਦੀਆਂ ਬਹੁਤ ਟੇਪਾਂ ਸੁਣੀਆਂ। ਪਹਿਲਾ ਸ਼ਬਦ ਜਿਹੜਾ ਉਹਨਾਂ ਦਾ ਹਾਰਮੋਨੀਅਮ ਦੇ ਉੱਤੇ ਮੈਨੂੰ ਪਸੰਦ ਸੀ ਵਜਾਉਣਾ, ਉਹ ਸੀ ਗੱਲੀਂ ਜੋਗ ਨਾ ਹੋਈ। ਮੈਨੂੰ ਇਹ ਸੀ ਵੀ ਕੋਈ ਮੈਨੂੰ ਵਜਾਉਣਾ ਸਿਖਾ ਦੇਵੇ ਬਸ ਇੱਕ ਵਾਰੀ, ਗਾ ਮੈਂ ਆਪੇ ਲਵਾਂਗਾ। ਫਿਰ ਸਾਡੇ ਕਿਉਂਕਿ ਪਹਿਲਾਂ ਪਹਿਲਾਂ ਸ਼ੁਰੂ ਦੇ ਵਿੱਚ ਕੀ ਹੁੰਦਾ ਸੀ ਵੀ ਧਾਰਨਾ ਦਾ ਰੁਝਾਨ ਚੱਲਦਾ ਸੀ, ਧਾਰਨਾ ਚੱਲਦੀਆਂ ਸੀ।
ਹਾਂਜੀ।
ਸੰਤ ਮਹਾਂਪੁਰਸ਼ ਇੱਥੇ ਆਉਂਦੇ ਰਹਿੰਦੇ ਸਾਡੇ ਇਲਾਕੇ 'ਚ।
ਹਾਂਜੀ।
ਉਹਨਾਂ ਧਾਰਨਾ ਨੂੰ ਸੁਣ ਸੁਣ ਕੇ ਮੈਨੂੰ ਕੀਰਤਨ ਦਾ ਸ਼ੌਂਕ ਵੀ ਇੱਦਾਂ ਧਾਰਨਾ ਵੀ ਹੋ ਜਾਂਦੀ ਹੈ, ਚੰਗਾ ਲੱਗਣ ਲੱਗਿਆ ਹੌਲੀ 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 ਕਰਕੇ। ਫਿਰ ਸਾਡੇ ਨਾਲ ਪੜੋਸੀ ਹੁੰਦੇ ਸੀ, ਉਹਨਾਂ ਨੇ ਮੈਨੂੰ ਲੈ ਜਾਣਾ ਗੁਰੂ ਘਰ, ਉਹ ਵੀ ਧਾਰਨਾ 'ਚ ਕੀਰਤਨ ਕਰਦੇ ਸੀ ਥੋੜ੍ਹਾ ਬਹੁਤ, ਭਾਈ ਸੁਰਿੰਦਰ ਸਿੰਘ ਜੀ। ਉਹਨਾਂ ਨਾਲ ਢੋਲਕ ਵਜਾਉਣ ਲੱਗ ਗਿਆ, ਹੌਲੀ ਹੌਲੀ ਕਰਕੇ ਤਬਲੇ ਵਜਾਉਣ ਲੱਗ ਪਿਆ। ਇੱਦਾਂ ਕਰਕੇ ਹੌਲੀ ਹੌਲੀ ਮੇਰਾ ਰੁਝਾਨ ਕੀਰਤਨ ਵੱਲ ਵੱਧਦਾ ਗਿਆ। ਫਿਰ ਜਾ ਕੇ ਮੈਨੂੰ ਬਾਅਦ ਦੇ ਵਿੱਚ ਸਿਖਲਾਈ ਮੇਰੀ ਸ਼ੁਰੂ ਹੁੰਦੀ ਹੈ ਦੋ ਹਜ਼ਾਰ ਦੇ ਵਿੱਚ ਜਾ ਕੇ, ਨੜਿੰਨਵੇਂ ਦੇ ਵਿੱਚ ਜਾ ਕੇ ਮੈਂ ਅਸਲ ਦੇ ਵਿੱਚ ਸਿੱਖਣਾ ਸ਼ੁਰੂ ਕੀਤਾ ਸੀ।